ਜਿਵੇਂ ਕਿ ਸਾਥੀਓ, ਤੁਹਾਨੂੰ ਪਤਾ ਹੈ ਕਿ ਨਿਰੰਤਰ ਜਿਹੜੇ ਮੋਰਚੇ ਚੱਲ ਰਹੇ ਨੇ, ਸ਼ੰਭੂ ਬਾਰਡਰ, ਖਨੌਰੀ ਬਾਰਡਰ ਔਰ ਡੱਬਵਾਲੀ ਬਾਰਡਰ ਔਰ ਰਾਜਸਥਾਨ ਦਾ ਜਿਹੜਾ ਰਤਨਪੁਰਾ ਰਤਨਪੁਰਾ ਬਾਰਡਰ ਹੈ, ਉਹਨਾਂ ਨੂੰ ਅੱਜ ਸੌਵਾਂ ਦਿਨ ਹੋ ਰਿਹਾ ਹੈ। ਔਰ ਸੌਵੇਂ ਦਿਨ ਤੇ ਕਿਉਂਕਿ ਸਰਕਾਰ ਜਿਹੜੀ ਆ ਉਹ ਸਮਝਦੀ ਆ ਕਿਸਾਨ ਕੰਮਾਂ ਕਾਰਾਂ ਲਈ, ਕਣਕ ਦੀ ਵਾਢੀ ਲਈ ਆਇਆ ਸੀ। ਸਰਕਾਰ ਕਹਿੰਦੀ ਆ ਵੀ ਮੋਰਚਾ ਹੈ ਕਿੱਥੇ? ਅੱਜ ਸਰਕਾਰ ਨੂੰ ਵਿਖਾ ਦਿਆਂਗੇ। ਲੱਖਾਂ ਦੀ ਤਾਦਾਦ 'ਚ ਸਾਰੇ ਮੋਰਚਿਆਂ ਤੇ ਇਕੱਠ ਹੋਣਗੇ ਔਰ ਸਰਕਾਰ ਨੂੰ ਇਹ ਤਾੜਨਾ ਕਰਦੇ ਆ ਕਿ ਜਿਹੜੀਆਂ ਸਾਡੀਆਂ ਮੰਗਾਂ ਦਾ ਚਾਰਟਰ ਗਿਆ ਹੋਇਆ ਹੈ, ਤੁਰੰਤ ਉਹਨੂੰ ਅਮਲ 'ਚ ਲਿਆਂਦਾ ਜਾਵੇ ਔਰ ਮੰਗਾਂ ਮੰਨ ਕੇ ਕਿਸਾਨਾਂ ਨੂੰ ਉਹਨਾਂ ਦੇ ਘਰੀਂ ਪਰਤਣ ਵਾਸਤੇ ਆਖਿਆ ਜਾਵੇ, ਪੂਰੀਆਂ ਦੀਆਂ ਪੂਰੀਆਂ ਮੰਗਾਂ ਮੰਨੀਆਂ ਜਾਣ। ਸੋ ਉਹਦੇ ਵਾਸਤੇ ਅੱਜ ਜਿਹੜੀ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਨਾਨ ਪੋਲੀਟੀਕਲ ਦੀ ਕਾਲ ਸੀ, ਉਹ ਵੱਡੇ ਇਕੱਠ ਕਰਨ ਵਾਸਤੇ, ਉਸ ਦੇ ਵਿੱਚ ਅੱਜ ਕਿਸਾਨ ਮਜ਼ਦੂਰ ਮੋਰਚਾ ਵੱਲੋਂ ਵੱਡੇ ਕਾਫਲੇ ਜਿਹੜੇ ਆ ਉਹ ਦੁਆਬੇ ਤੋਂ ਇਕੱਠੇ ਹੋ ਕੇ ਜਾ ਰਹੇ ਨੇ। ਸੋ ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਵੱਡੀ ਸ਼ਮੂਲੀਅਤ ਅੱਜ ਦੁਆਬੇ ਤੋਂ ਹੋ ਰਹੀ ਹੈ। ਸੋ ਅੱਜ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਾਣਗੀਆਂ। ਇਹ ਲੱਧਵਾਲੀ ਟੋਲ ਤੋਂ ਇਕੱਠੇ ਹੋ ਕੇ ਚੱਲਣ ਲੱਗੇ ਆ। ਬਾਕੀ ਸੰਗਤਾਂ ਅੱਗੇ ਰਲਦੀਆਂ ਜਾਣਗੀਆਂ। ਲੁਧਿਆਣੇ ਵਾਲੇ ਲੁਧਿਆਣੇ ਤੋਂ ਰਲਣਗੇ, ਜਗਰਾਉਂ ਵਾਲੇ ਅੱਗੇ ਵੀਜ਼ੇ ਤੋਂ ਰਲਣਗੇ ਤੇ ਜਿਹੜੇ ਜਿਹੜੇ ਬਾਕੀ ਨੇ ਉਹ ਸਾਥੀ ਸਾਡੇ ਰੋਪੜ ਵਾਲੇ, ਫਤਿਹਗੜ੍ਹ ਸਾਹਿਬ ਵਾਲੇ, ਉਹ ਫਤਿਹਗੜ੍ਹ ਸਾਹਿਬ ਰਲਣਗੇ। ਸੋ ਰੇਲਾਂ ਛੱਡ ਦਿੱਤੀਆਂ ਗਈਆਂ। ਜਿਹੜਾ ਟਰੈਕ ਆ ਲੋਕਾਂ ਦੇ ਵਾਸਤੇ, ਸਾਡੇ ਜਿਹੜੇ ਵਪਾਰੀ ਵਰਗ ਦੇ ਭਲੇ ਵਾਸਤੇ, ਉਹ ਸੋਚਦੇ ਹੋਏ ਕਿ ਸਾਡਾ ਹੀ ਪਰਿਵਾਰ ਹੈ ਤੇ ਪਰ ਇਸ ਮੋਰਚੇ ਨੂੰ ਹੋਰ ਤਿੱਖਾ ਕਰਨ ਦੀ ਅੱਜ ਕਾਲ ਜਿਹੜੀ ਸਟੇਜ ਤੋਂ ਦਿੱਤੀ ਜਾਏਗੀ। ਸੋ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਵੇ ਲਾਈਨ ਤੇ ਰਹਿਣਾ ਸਾਰਿਆਂ ਨੇ।